ਆਪਣੇ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸੀ.ਏ ਸਟਾਫ ਵੱਲੋਂ ਸਿੰਬਲ ਚੌਂਕ ਦੇ ਨੇੜੇ ਨਾਕੇਬੰਦੀ ਕੀਤੀ ਹੋਈ ਸੀ, ਜੋ ਦੌਰਾਨੇ ਨਾਕੇਬੰਦੀ ਦੋ ਜਿਹੜੇ ਨੌਜਵਾਨ ਕਾਬੂ ਕੀਤੇ ਤੇ ਜਿਨ੍ਹਾਂ ਕੋਲ ਕਰੀਬ 1150 ਗ੍ਰਾਮ ਜਿਹੜਾ ਚਰਸ ਬਰਾਮਦ ਹੋਈ ਔਰ ਬਰਾਮਦ ਕਰਕੇ ਥਾਣਾ ਡਿਵੀਜ਼ਨ ਨੰਬਰ 1 'ਚ ਮੁਕੱਦਮਾ ਦਰਜ ਕੀਤਾ ਗਿਆ। ਔਰ ਇਹ ਦੋਸ਼ੀਆਂ ਦੇ ਨਾਂ ਨੇ, ਇੱਕ ਦਾ ਨਾਂ ਲਿਆਕਤ ਅਲੀ, ਜੋ ਕਿ ਤੀਸੇ ਦਾ ਰਹਿਣ ਵਾਲਾ ਹੈ himachal ਪ੍ਰਦੇਸ਼ ਦਾ, ਤੇ ਜਿਸ ਕੋਲੋਂ 110 ਗ੍ਰਾਮ ਚਰਸ ਬਰਾਮਦ ਹੋਈ, ਤੇ ਇੱਕ ਦਾ ਨਾਂ ਹੈ ਕਿਊਮ ਖਾਂ ਉਰਫ ਰਿੰਕੂ, ਇਹ ਵੀ ਤੀਸੇ ਦਾ ਰਹਿਣ ਵਾਲਾ ਹੈ himachal ਪ੍ਰਦੇਸ਼ ਦਾ। ਇਹਦੇ ਕੋਲ ਕਰੀਬ 1 ਕਿਲੋ 22 ਗ੍ਰਾਮ ਜਿਹੜੀ ਆ ਹੈਰਨ ਬਰਾਮਦ ਕੀਤੀ ਗਈ, ਚਰਸ ਬਰਾਮਦ ਕੀਤੀ ਗਈ।
ਪਹਿਲੇ ਵੀ ਕੋਈ ਮੁਕੱਦਮਾ ਇਹਨਾਂ ਦੀ ਕੋਈ?
ਇਹਨਾਂ ਚੋਂ ਅਜੇ ਪੁੱਛਗਿੱਛ ਚੱਲ ਰਹੀ ਹੈ, ਤਫਤੀਸ਼ ਦਾ ਪਾਰਟ ਆ।
ਕਿੱਥੋਂ ਇਹਨਾਂ ਨੇ ਕਿੱਥੋਂ ਲਿਆ ਰਹੇ, ਕਿੱਥੇ ਇਹਨਾਂ ਨੇ ਦੇਣਾ?
ਇਹ ਤੀਸੇ ਤੋਂ ਉੱਥੋਂ ਹੀ ਫਿਲਹਾਲ ਆਈ ਹੈ ਵੀ ਉੱਥੋਂ ਲੈ ਕੇ ਆਏ ਨੇ ਔਰ ਤਿਆਰ ਵੀ ਖੁਦ ਹੀ ਕਰਦੇ ਨੇ।
ਕੋਈ ਇਹਨਾਂ ਦੀ ਕੋਈ ਬੈਕਗ੍ਰਾਉਂਡ ਹਿਸਟਰੀ ਨਿਕਲੀ ਹੈ ਕਿ ਕੋਈ ਕਾਲ ਡਿਟੇਲ ਜਾਂ ਕਿੱਥੇ ਜਾ
ਚੱਲ ਰਿਹਾ ਜੇ ਤਫਤੀਸ਼ ਚੱਲ ਰਹੀ ਹੈ। ਦੇਖੋ, ਦੌਰਾਨੇ ਤਫਤੀਸ਼ ਚੀਜ਼ਾਂ ਹੋਰ ਵੀ ਹੋ ਸਕਦੀਆਂ, ਰਿਕਵਰੀ ਵੀ ਹੋਰ ਹੋ ਸਕਦੀ ਹੈ।
ਰਿਮਾਂਡ ਤੇ ਲੈਣ ਦੀ ਕੋਈ ਮੰਗ ਕੀਤੀ?
ਹਾਂਜੀ, ਬਿਲਕੁਲ ਅੱਜ ਕਰਾਂਗੇ ਜੀ, ਰਿਮਾਂਡ ਪੇਸ਼ ਕਰ ਰਹੇ ਅੱਜ ਔਰ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕੋਸ਼ਿਸ਼ ਕੀਤੀ ਜਾਏਗੀ।
ਮਾਮਲਾ ਕੀ ਦਰਜ ਕੀਤਾ ਗਿਆ?
ਮਾਮਲਾ ਮੁਕੱਦਮੇ ਦੇ ਖਿਲਾਫ ਚਰਸ ਦਾ ਮੁਕੱਦਮਾ ਦਰਜ ਕੀਤਾ ਥਾਣਾ ਡਿਵੀਜ਼ਨ ਨੰਬਰ 1 'ਚ।